ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਨਗਰ ਪੰਚਾਇਤ ਬੇਗੋਵਾਲ ਦੇ ਦਫ਼ਤਰ ਦੇ ਬਾਹਰ ਖੜੇ ਹਾਂ ਜੀ। ਸਮਾਂ ਹੋ ਗਿਆ 4:20। 420 ਸਰਕਾਰ ਨੇ ਆਪਣੀ ਹਾਰ ਤੋਂ ਡਰਦਿਆਂ, ਘਬਰਾਉਂਦਿਆਂ, ਕਾਇਰਾਂ ਦੀ ਤਰ੍ਹਾਂ ਅੱਜ ਨਗਰ ਪੰਚਾਇਤ ਬੇਗੋਵਾਲ ਦੇ ਪ੍ਰਧਾਨ ਦੀ ਚੋਣ ਨੂੰ ਮੁਲਤਵੀ ਕਰ ਦਿੱਤਾ। ਨਾ ਇੱਥੇ ਈਓ ਵੜਿਆ, ਇਸ ਦਫ਼ਤਰ ਦਾ ਮਾਲਕ, ਨਾ ਇੱਥੇ ਵੜਿਆ ਜਿਹੜਾ ਰਿਟਰਨਿੰਗ ਅਫਸਰ ਤਹਿਸੀਲਦਾਰ ਭੁਲੱਥ। ਔਰ ਕੀ ਬਹਾਨਾ ਬਣਾਇਆ ਕਿ ਤਹਿਸੀਲਦਾਰ ਭੁਲੱਥ ਨੂੰ ਜੀ ਦਿਲ ਦਾ ਦੌਰਾ ਪੈ ਗਿਆ, ਹਾਰਟ ਪ੍ਰੋਬਲਮ ਆ ਗਈ, ਐਂਜੀਓਗ੍ਰਾਫੀ ਕਰਾਉਣੀ ਪੈਣੀ ਆ। ਕਿੱਥੇ ਜਾਣਾ ਪੈਣਾ? ਬੈਠਾ ਭੁਲੱਥ ਸੀਗਾ, ਤਹਿਸੀਲਦਾਰ ਭੁਲੱਥ, ਦੁਪਹਿਰ ਤੱਕ ਭੁਲੱਥ ਬੈਠਾ, ਕਿਉਂਕਿ ਨਡਾਲੇ ਦੀ ਚੋਣ ਦਾ ਰਿਟਰਨਿੰਗ ਅਫਸਰ ਉਹ ਸੀਗਾ। ਤੇ ਅਚਾਨਕ ਦਿਲ ਦਾ ਦੌਰਾ ਪੈ ਗਿਆ, ਠੀਕ ਹੈ ਬਿਲਕੁਲ। ਤੇ ਸਰਟੀਫਿਕੇਟ ਕਿੱਥੋਂ ਆਇਆ? ਇੱਕ ਪ੍ਰਾਈਵੇਟ ਜੌਹਰ ਹਸਪੀਟਲ ਜਲੰਧਰ ਤੋਂ, ਕਿ ਅਸੀਂ ਇਹਨੂੰ ਐਡਵਾਈਸ ਕਰਦੇ ਹਾਂ ਕਿ ਤੂੰ ਜਲਦੀ ਤੋਂ ਜਲਦੀ ਭਰਤੀ ਹੋ ਜਾ, ਤੇਰੇ ਦਿਲ ਦੀ ਹਾਲਤ ਬਹੁਤ ਖਰਾਬ ਹੈ। ਅਸਲ ਦਿਲ ਦੀ ਹਾਲਤ ਖਰਾਬ ਹੋ ਗਈ ਬੋਕਰ ਦੀ, ਦਿਲ ਦੀ ਹਾਲਤ ਖਰਾਬ ਹੋ ਗਈ ਫਰਜ਼ੀ ਇਨਕਲਾਬੀਆਂ ਦੀ, ਵਿੱਚੇ ਭਗਵੰਤ ਮਾਨ ਦੀ, ਵਿੱਚੇ ਕੇਜਰੀਵਾਲ ਦੀ, ਜਿਹੜੇ ਕਹਿੰਦੇ ਸੀ ਅਸੀਂ ਤਾਂ ਇੱਥੇ ਵਿਵਸਥਾ ਬਦਲਣ ਆਏ ਆ, ਅਸੀਂ ਕੋਈ ਸਰਕਾਰ ਬਣਾਉਣ ਨਹੀਂ ਆਏ, ਅਸੀਂ ਤਾਂ ਇੱਕ ਸਿਸਟਮ ਬਦਲਾਂਗੇ, ਵਧੀਆ ਗੱਲਾਂ ਕਰਾਂਗੇ, ਚੰਗੀਆਂ ਨੀਤੀਆਂ ਲਾਗੂ ਕਰਾਂਗੇ, ਭ੍ਰਿਸ਼ਟਾਚਾਰ ਖਤਮ ਕਰਾਂਗੇ। ਕੀਤਾ ਕੀ ਆ? ਆ ਗੋਡੇ ਟੇਕੇ ਆ ਸਾਡੇ ਸਾਰੇ ਕਾਉਂਸਲਰਸ, 13 ਵਿੱਚੋਂ ਅੱਜ ਅੱਠ ਕਾਉਂਸਲਰ ਵਿਰੋਧੀ ਧਿਰਾਂ ਦੇ, ਸਾਡਾ ਸਾਂਝਾ ਫਰੰਟ ਆ, ਮੈਨੂੰ ਕਹਿਣ 'ਚ ਕੋਈ ਇਤਰਾਜ਼ ਨਹੀਂਗਾ। ਸਾਂਝੇ ਫਰੰਟ ਦੇ ਅੱਠ ਕਾਉਂਸਲਰ ਅੰਦਰ ਬੈਠੇ ਨੇ ਤੇ ਨੌਵਾਂ ਮੈਂ ਵਾਂ 13 ਚੋਂ। ਇਹਦਾ ਮਤਲਬ ਨੌ ਇੱਕ ਪਾਸੇ ਤੇ ਪੰਜ ਇੱਕ ਪਾਸੇ। ਪਰ ਚੋਣ ਮੁਲਤਵੀ ਕਰਾ ਦਿੱਤੀ ਗਈ ਕਿ ਕਿਸੇ ਤਰੀਕੇ ਨਾਲ ਇੱਥੇ ਆਪੋਜੀਸ਼ਨ ਦਾ ਪ੍ਰੈਜ਼ੀਡੈਂਟ ਨਾ ਬਣ ਜਾਏ। ਅਸੀਂ ਪ੍ਰੈਜ਼ੀਡੈਂਟ ਵੀ ਚੁਣਿਆ ਹੋਇਆ, ਜੋ ਸਾਡਾ ਫੈਸਲਾ ਹੋਇਆ ਸੀ ਉੱਤੇ ਬਰਕਰਾਰ ਹੈ, ਅਸੀਂ ਪਿੱਛੇ ਹਟਣ ਵਾਲੇ ਨਹੀਂ ਗੇ। ਪਰ ਇਹਨਾਂ ਦੀ ਹਾਲਤ ਦੇਖ ਲਓ ਤੁਸੀਂ, ਜਿਹੜੇ ਕਹਿੰਦੇ ਸੀ ਅਸੀਂ ਜੀ ਬੜੀ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ, ਅੱਜ ਢਿਲਵਾਂ ਹਰਾਇਆ ਪਹਿਲਾਂ ਸਵੇਰੇ। 11 ਮੈਂਬਰਾਂ ਚੋਂ ਅਸੀਂ ਨੌ ਸੀਗੇ, ਅਸੀਂ ਉਹ ਇਲੈਕਸ਼ਨ ਅਨਅਪੋਜ਼ਡ ਜਿੱਤੀ ਆ, ਬਿਨਾਂ ਮੁਕਾਬਲਾ ਤੋਂ, ਬੋਲੇ ਹੀ ਨਹੀਂ ਅੰਦਰ। ਫਿਰ ਆ ਕੇ ਨਡਾਲੇ ਸਾਡੇ ਹੈਗੇ ਆ ਸੱਤ ਮੈਂਬਰ, ਚਾਰ 11 ਚੋਂ ਸੱਤ, ਅੱਜ ਵੀ ਸੱਤ ਹੈ, ਕੱਲ ਵੀ ਸੱਤ ਹੈ, ਪਰਸੋਂ ਵੀ ਸੱਤ ਹੈ। ਉਹ ਭਗਵੰਤ ਸਿਆਂ 15 ਦਿਨ, ਮਹੀਨੇ ਬਾਅਦ, ਸਾਲ ਬਾਅਦ ਵੀ ਸੱਤ ਹੈ, ਜਿੱਥੇ ਮਰਜ਼ੀ ਭੱਜ ਲਾ। ਫਿਰ ਉੱਥੇ ਚੋਣ ਮੁਲਤਵੀ ਕਰਾਈ, ਅਖੇ ਸਾਡਾ ਤਹਿਸੀਲਦਾਰ ਦਾ ਦਿਲ ਦਾ ਦੌਰਾ ਪੈ ਗਿਆ। ਇਹਨਾਂ ਨੂੰ ਦਿਲ ਦਾ ਦੌਰਾ ਉਦੋਂ ਹੀ ਪੈਣਾ ਜਿੱਦਣ ਇਲੈਕਸ਼ਨ ਹੈ। ਔਰ ਉੱਥੇ ਬੁਰਸ਼ਾਗਰਦ ਬੁਲਾਏ ਹੋਏ ਸੀ, ਘਟੀਆ ਬੋਕਰ ਪਾਰਟੀ ਦੇ ਬਦਮਾਸ਼ ਅਨਸਰ, ਗੁੰਡੇ। ਕਦੀ ਦੇਖਿਆ ਤੁਸੀਂ? ਮੈਂ ਸੁਣੋ ਤੁਸੀਂ, ਨਾਲੇ ਚੋਣ ਪੋਸਟਪੋਨ ਹੋ ਗਈ, ਅਸੀਂ ਸੱਤ ਅੰਦਰ ਬੈਠੇ ਆ, ਉਹ ਚਾਰ ਬੰਦੇ ਬਾਹਰ ਆ ਕੇ ਢੋਲ ਵਜਾਉਂਦੇ ਫਿਰਦੇ ਸੀਗੇ। ਉਹ ਕੀ ਕਹਿੰਦੇ, ਪੰਜਾਬੀ ਦੇ ਕਥਨ ਹੈ ਇੱਕ ਬੇਸ਼ਰਮਾਂ ਦੀ ਕਿ ਸਾਡੀ ਡੁੱਲ ਗਈ ਦਾਲ ਅਸੀਂ ਤਾਂ ਭੁੰਜੇ ਬਹਿ ਕੇ ਹੀ ਦਾਲ ਖਾਂਦੇ ਆਂ। ਐਡਾ ਘਟੀਆ ਰਵੱਈਆ, I am sorry to say, ਅਸੀਂ ਪਹਿਲਾਂ ਵੀ ਦੇਖਿਆ ਸਰਕਾਰਾਂ, ਅਕਾਲੀਆਂ ਨਾਲ ਵੀ ਆਪੋਜੀਸ਼ਨ 'ਚ ਰਹੇ ਆਂ, ਲੇਕਿਨ ਇਦਾਂ ਦੀ ਕਦੀ ਹਰਕਤ ਕੀਤੀ ਨਹੀਂ, ਨੀਚ, ਗਿਰੀ ਹੋਈ। ਔਰ ਮੈਂ ਇਹ ਕਹੂੰਗਾ ਕਿ ਅਸੀਂ ਇਹ ਬਰਕਰਾਰ ਹਾਂ। ਅਸੀਂ ਆਪਣੇ ਇਸ ਜੋ ਫੈਸਲਾ ਸਾਡਾ ਹੋਇਆ ਸਾਂਝਾ ਫਰੰਟ ਦਾ, ਅਸੀਂ ਨੌਂ ਦੇ ਨੌਂ ਬੰਦੇ ਬਰਕਰਾਰ ਆ। ਵਾਹਿਗੁਰੂ ਅਕਾਲ ਪੁਰਖ ਦੀ ਕਿਰਪਾ ਨਾਲ ਕਹਿੰਦੇ ਕਿ ਜਿੱਦਣ ਵੀ ਚੋਣ ਕਰਾਉਣਗੇ, ਅੱਵਲ ਤਾਂ ਚੋਣ ਛੇਤੀ ਕਰਾ ਦੇ, ਐਂ ਕਰਕੇ ਹਾਈ ਕੋਰਟ ਜਾਣਾ ਅਸੀਂ ਕੱਲ੍ਹ ਪਰਸੋਂ, ਤੇ ਇੱਥੇ ਹੀ ਇਸੇ ਦਫ਼ਤਰ ਵਿੱਚ ਤੁਸੀਂ ਆਉਣਾ ਮੀਡੀਆ ਨੇ, ਦੁਬਾਰਾ ਚੋਣ ਕਰਾਵਾਂਗੇ ਤੇ ਆਪਾਂ ਚੋਣ ਉਸ ਨੂੰ ਜਿੱਤਾਂਗੇ। ਇਸ ਤੋਂ ਇਲਾਵਾ ਐਮਸੀਆਂ ਦੇ ਮਗਰ ਪੁਲਿਸ ਚਾੜ੍ਹਤੀ ਜੀ, ਉਹਨਾਂ ਦੀ ਪ੍ਰਾਪਰਟੀ ਨਾਲ ਮਿਣਤੀ ਕਰਾ ਦਿਓ ਜੀ, ਤੇਰੇ ਤੇ ਪਰਚਾ ਕਰਾ ਦਿਆਂਗੇ ਜੀ, ਫਰਜ਼ੀ ਸ਼ਿਕਾਇਤਾਂ। ਆਹ ਜਿਹੜਾ ਬੌਕਰ ਦਾ ਪਹਿਲਾ ਰਾਜ ਦੇਖਿਆ, ਜਿਹੜਾ ਸਰਕਾਰ ਦੇ ਮੋਢੇ ਤੇ ਰੱਖ ਕੇ ਗੋਲੀਆਂ ਚਲਾ ਰਿਹਾ ਵਾ। ਉਹਨੇ ਕਿਹਾ ਮੋਢਾ ਹਟਾ ਜਰਾ ਸਰਕਾਰ ਦਾ, ਫਿਰ ਆਹ ਮੈਦਾਨ ਦੇ ਵਿੱਚ ਤੁਹਾਨੂੰ ਪਤਾ ਲੱਗੇਗਾ। ਇਹਨਾਂ ਨੂੰ ਲੋਕਾਂ ਨੇ ਪਿੰਡਾਂ 'ਚ ਨਾ, ਮੈਂ ਤੁਹਾਨੂੰ ਦੱਸ ਦਿੰਦਾ ਵਾਂ, ਇਹਨਾਂ ਨੂੰ ਭਜਾ ਭਜਾ ਕੇ ਮਾਰਨਾ ਵਾ। ਜਿਸ ਢੰਗ ਦੀ ਸਰਕਾਰ ਇਹਨਾਂ ਨੇ ਚਲਾਈ, ਨਸ਼ੇ ਪੰਜਾਬ 'ਚ, ਅਰਾਜਕਤਾ, ਚੋਰੀਆਂ, ਲੁਟੇਰੇ ਪੰਜਾਬ 'ਚ, ਝੂਠੇ ਮੁਕੱਦਮੇ, ਫਰਜ਼ੀ, ਜਾਅਲੀ, ਬਦਲਾਖੋਰੀ ਦੇ ਪੰਜਾਬ 'ਚ, ਤੁਹਾਡੇ ਸਾਹਮਣੇ ਖੜਾ ਮੈਂ। ਔਰ ਪੰਜਾਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਨਹੀਂ ਦੇ ਸਕੇ। ਨੌਕਰੀਆਂ 100% ਝੂਠ ਬੋਲਦੇ ਨੇ। ਮੈਂ ਬੇਗੋਵਾਲ ਚੈਲੰਜ ਕਰਦਾ, ਐਡਾ ਵੱਡਾ ਕਸਬਾ, 10,000 ਆਬਾਦੀ ਆ, ਭਗਵੰਤ ਰੋਜ਼ ਕਹਿੰਦਾ ਨੌਕਰੀਆਂ, ਨੌਕਰੀਆਂ, ਨੌਕਰੀਆਂ। ਦੱਸੋ ਬੇਗੋਵਾਲ ਕਿਸ ਨੌਕਰੀ ਮਿਲੀ ਸਰਕਾਰੀ? ਮੈਂ ਨੰਗਲ ਲੁਬਾਣੇ ਗਿਆ, ਕਹਿੰਦੇ ਨਹੀਂ ਮਿਲੀ। ਝੂਠੋ ਝੂਠ ਹੀ ਪ੍ਰਚਾਰ ਕਰੀ ਜਾਂਦੇ ਨੇ। ਇਸ ਲਈ ਮੈਂ ਤਾਂ ਤੁਹਾਨੂੰ ਕਹਿਣ ਆਇਆ ਵਾਂ, ਔਰ ਮੈਂ ਸਮਝਦਾ ਕਿ ਬੌਕਰ ਨੇ ਮਗਰਲੀਆਂ ਪਾਰਟੀਆਂ ਤੋਂ ਕੋਈ ਸਿੱਖਿਆ ਨਹੀਂ ਗਲਤੀਆਂ ਤੋਂ, ਕਰ ਲੈਣ ਦਿਓ ਗਲਤੀਆਂ, ਇਹ ਉਹ ਤੋਂ ਵੀ ਭੈੜੇ ਟੋਏ ਵਿੱਚ ਜਾ ਕੇ ਡਿੱਗਣਗੇ। ਤਾਂ ਮੈਂ ਧੰਨਵਾਦ ਕਰਦਾ ਸਾਰੇ ਗੈਰਤਮੰਦ ਬੇਗੋਵਾਲ ਦੇ ਸਾਰੇ ਇਲਾਕੇ ਦੇ ਲੋਕਾਂ ਦਾ ਕਿ ਤੁਸੀਂ ਅੱਜ ਇੱਥੇ ਜੁੜੇ ਹੋ। ਪੂਰਾ ਠੋਸ ਪਹਿਰਾ ਦਿੱਤਾ ਸਰਦਾਰ ਰਿਸ਼ਪਾਲ ਸਿੰਘ ਜੀ, ਸਾਡੇ ਜਿਹੜੇ ਫਾਰਮਰ ਚੇਅਰਮੈਨ ਨੇ ਸਮੇਤ ਸਾਰੇ ਸਾਡੇ ਕਾਉਂਸਲਰਸ ਖੜੇ ਨੇ, ਸਾਂਝਾ ਫਰੰਟ ਦੇ ਸਾਰੇ ਕਾਉਂਸਲਰਸ ਖੜੇ ਨੇ, ਪਤਵੰਤੇ ਸਾਰੇ ਖੜੇ ਨੇ। ਤੁਹਾਡਾ ਸਾਡੇ ਨਾਲ ਜੁੜਨ ਵਾਸਤੇ ਬਹੁਤ ਬਹੁਤ ਧੰਨਵਾਦ। ਇੱਕ ਵਾਰ ਜਰਾ ਪ੍ਰਦਰਸ਼ਨ ਕਰੀਏ ਮਾੜਾ ਜਿਹਾ। ਪੰਜਾਬ ਸਰਕਾਰ, ਪੰਜਾਬ ਸਰਕਾਰ, ਕਾਇਰਾਂ ਦੀ ਸਰਕਾਰ, ਕਮਜ਼ੋਰਾਂ ਦੀ ਸਰਕਾਰ, ਡਰਪੋਕਾਂ ਦੀ ਸਰਕਾਰ, ਝੂਠਿਆਂ ਦੀ ਸਰਕਾਰ, ਬਦਲਾਖੋਰਾਂ ਦੀ ਸਰਕਾਰ, ਭਗਵੰਤ ਮਾਨ ਦੀ ਸਰਕਾਰ, ਇਹ ਫਰਜ਼ੀ ਇਨਕਲਾਬੀਆਂ ਦੀ ਸਰਕਾਰ। ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ।